ਕਾਲੋਂ ਕੇ ਵੀ ਕਾਲ ਕੀ।
ਜੈ ਭੋਲੇਨਾਥ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਭੂ। ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਆਪਣੇ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਕੈਮਰਾਮੈਨ ਭਾਈ ਨੂੰ ਕਹੂੰਗਾ ਪਹਿਲਾਂ ਉੱਥੇ ਦਾ ਦ੍ਰਿਸ਼ ਦਿਖਾਇਆ ਜਾਵੇ ਜਿਹੜਾ ਜਿੱਥੇ ਕਿ ਮੰਨੂ ਚਾਵਲਾ ਸ਼ਿਵ ਦਾ ਨੰਦੀ ਜੀ ਕਿਹਾ ਜਾਂਦਾ ਹੈ, ਜਿੱਥੇ ਕਿ 15ਵਾਂ ਸ਼ਿਵ ਵਿਆਹ ਮਨਾਇਆ ਜਾ ਰਿਹਾ ਹੈਗਾ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਵੱਲੋਂ, ਐਨਜੀਓ ਰਜਿਸਟਰਡ ਤਰਫ ਵੱਲੋਂ, ਜਿੱਥੇ ਕਿ 15 ਸ਼ਿਵ ਵਿਆਹ ਮਨਾਇਆ ਜਾ ਰਿਹਾ ਹੈ। ਸੋ ਅਸੀਂ ਮੰਨੂ ਚਾਵਲਾ ਸ਼ਿਵ ਦਾ ਨੰਦੀ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ। ਸੋ ਬਿਲਕੁਲ ਤੁਸੀਂ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਪਹੁੰਚੇ ਹੈਗੇ ਆ, ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੇ ਅੰਦਰ। ਬਿਲਕੁਲ ਤੁਹਾਨੂੰ ਅਮੇਜ਼ਿੰਗ ਤੇ ਲਾਈਵ ਤਸਵੀਰ ਦਿਖਾਉਂਦੇ ਆ ਤੇ ਕੈਮਰਾਮੈਨ ਭਾਈ ਕਹੂੰਗਾ ਪਹਿਲਾਂ ਗਊ ਘਾਟ ਦੀਆਂ ਤਸਵੀਰਾਂ ਦਿਖਾਈ ਜਾਣ, ਜਿੱਥੇ ਅੱਜ ਪਹੁੰਚੇ ਹੈਗੇ ਆ। ਤੇ ਆਪਣੇ ਜਿਹੜੇ ਪੁਲਿਸ ਪ੍ਰਸ਼ਾਸਨ ਵੀ ਆਪਣਾ ਪੂਰਾ ਮੌਕੇ ਦਾ ਪੂਰਾ ਸਾਥ ਨਿਭਾ ਰਿਹਾ ਹੈਗਾ ਵੈ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੌਕੇ ਦੇ ਆਪਣੇ ਜਿਹੜੇ ਸੀਪੀ ਸਾਹਿਬ ਕੁਲਦੀਪ ਸਿੰਘ ਚਾਹਲ ਜੀ ਨੇ ਬੜਾ ਅੱਛਾ ਕੰਮ ਕੀਤਾ, ਅਰੇਂਜਮੈਂਟ ਕੀਤਾ ਆਪਣੇ ਪੁਲਿਸ ਪ੍ਰਸ਼ਾਸਨ ਨੇ ਵੀ, ਔਰ ਪੂਰੀ ਮਿਹਨਤ ਨਾਲ ਇੱਥੇ ਪੂਰੀ ਇੱਥੇ ਸੇਵਾ ਨਿਭਾ ਰਿਹਾ ਹੈਗਾ। ਔਰ ਬੜਾ ਅੱਛਾ ਲੱਗਦਾ ਜਦੋਂ ਲਗਾਤਾਰ ਇਸ ਤਰ੍ਹਾਂ ਆਪਣੇ ਅਮੇਜ਼ਿੰਗ ਟੀਵੀ ਦੇ ਇੱਦਾਂ ਦੀ ਅਪਡੇਟ ਦਿਖਾਉਂਦੇ ਆ। ਔਰ ਬੜਾ ਅੱਛਾ ਪੁਲਿਸ ਪ੍ਰਸ਼ਾਸਨ ਵੀ ਕੰਮ ਕਰਦਾ ਪਿਆ ਵਾ। ਔਰ ਹੁਣ ਤੁਹਾਨੂੰ ਅੰਦਰਲੀਆਂ ਤਿਆਰੀਆਂ ਦਿਖਾਉਂਦੇ ਆ, ਜਿੱਥੇ ਕਿ ਲਗਾਤਾਰ 15ਵਾਂ ਸ਼ਿਵ ਵਿਆਹ ਹੋਣ ਜਾ ਰਿਹਾ। ਅੱਜ ਰਾਤ ਨੂੰ ਬੜੀ ਧੂਮਧਾਮ ਨਾਲ ਬਿਲਕੁਲ ਇੱਥੇ ਸ਼ਿਵ ਵਿਆਹ ਹੋਏਗਾ ਔਰ ਲੰਗਰ ਦਾ ਵੀ ਪੂਰਾ ਆਯੋਜਨ ਕੀਤਾ ਗਿਆ ਹੈਗਾ ਵਾ। ਔਰ ਕੈਮਰਾਮੈਨ ਭਾਈ ਨੂੰ ਕਹੂੰਗਾ ਪਹਿਲਾਂ ਪੂਰੀਆਂ ਤਸਵੀਰਾਂ ਦਿਖਾਈ ਜਾਣ ਕਿੱਦਾਂ ਕਿੰਨਾ ਵਧੀਆ ਲੱਗ ਰਿਹਾ ਹੈਗਾ ਵੈ, ਭੋਲੇਨਾਥ ਦੇ ਦਰਬਾਰ ਦੇ ਉੱਤੇ ਆਏ ਹੋਏ ਆ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਕਿ ਕਿੰਨੀ ਸੰਗਤ ਪਹੁੰਚੀ ਹੋਈ ਇੱਥੇ। ਔਰ ਲੰਗਰ ਦਾ ਵੀ ਉਹ ਦੇਖ ਸਕਦੇ ਹੋ, ਬਿਲਕੁਲ ਲੰਗਰ ਦਾ ਵੀ ਇੱਥੇ ਪੂਰਾ ਪ੍ਰਬੰਧ ਕੀਤਾ ਹੋਇਆ, ਸਮੋਸੇ ਵੀ ਵੰਡੇ ਜਾ ਰਹੇ ਹੈਗੇ ਆ। ਔਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਡੀ ਵੀ ਫੋਟੋ ਆਊਗੀ?
ਬਿਲਕੁਲ ਆਏਗੀ ਜੀ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੇਵਾਦਾਰ ਹੈਗੇ ਨੇ, ਬੜੀ ਅੱਛੀ ਬਾਖੂਬੀ ਸੇਵਾ ਨਿਭਾਉਂਦੇ ਪਏ ਹੈਗੇ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਅਮੇਜ਼ਿੰਗ ਟੀਵੀ ਦੇ ਉੱਤੇ। ਔਰ ਜਿਹੜੀ ਸੰਗਤ ਹੈਗੀ ਹੈ, ਬਿਲਕੁਲ ਲਾਈਨ ਵਾਈਜ਼ ਸਿਰ ਚੱਲ ਰਹੀ ਹੈਗੀ ਹੈ ਔਰ ਜੈ ਭੋਲੇਨਾਥ, ਹਰ ਹਰ ਮਹਾਦੇਵ ਦੇ ਨਾਰੇ ਵੀ ਲਗਾਏ ਜਾ ਰਹੇ ਹੈਗੇ ਆ। ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ?
ਅੱਜ ਜੀ ਭੋਲੇਨਾਥ ਦੇ ਸੇਵਾ ਕਰਕੇ ਆਨੰਦ ਆ ਗਿਆ।
ਜੀ।
ਜ਼ਿੰਦਗੀ ਦਾ ਸਭ ਤੋਂ ਵੱਡਾ ਮੌਕਾ ਮਿਲਿਆ ਅੱਜ। ਉਹ ਮੌਕਾ ਅਸੀਂ ਸਹੀ ਬਣਾ ਰਹੇ ਹਾਂ ਔਰ ਸਾਡੇ ਨਾਲ ਸੰਗਤ ਵੀ ਪੂਰਾ ਸਾਥ ਦੇ ਰਹੀ ਆ ਜੀ।
ਔਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ?
ਸ਼ਹਿਰ ਵਾਸੀਆਂ ਨੂੰ ਕਹਿੰਦੇ ਆ, ਕਾਨੂੰਨ ਸਾਨੂੰ ਜੋ ਵੀ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਾਨੂੰਨ ਕਰਨ ਲਈ, ਸਾਡੇ ਨਾਲ ਚੱਲੋ, ਸਾਡੇ ਨਾਲ ਸਹਿਮਤ ਹੋਵੋ, ਸਾਡੇ ਨਾਲ ਲੰਗਰ ਵਰਤਾਨ ਦੀ ਇੱਦਾਂ ਇਸੇ ਤਰ੍ਹਾਂ ਹੀ ਸਾਡਾ ਸਹਿਯੋਗ ਦਿਓ। ਜੈ ਭੋਲੇ ਦੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਬਿਲਕੁਲ, ਔਰ ਸੰਗਤ ਦੇਖ ਸਕਦੇ ਹੋ ਬਿਲਕੁਲ ਬਿਲਕੁਲ ਲਾਈਨ ਵੀ ਵਾਈਜ਼ ਸਿਰ ਚੱਲਦੀ ਪਈ ਹੈਗੀ ਆ ਔਰ ਬੜਾ ਅੱਛਾ ਇੰਤਜ਼ਾਮ ਕੀਤਾ ਹੋਇਆ ਵਾ। ਔਰ ਦੇਖ ਸਕਦੇ ਹੋ ਬਿਲਕੁਲ ਸੰਗਤ ਬੜੀ ਦੂਰੋਂ ਦੂਰੋਂ ਇੱਥੇ ਪਹੁੰਚੀ ਹੋਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਔਰ ਢੋਲ ਨਗਾਰੇ ਵੀ ਵੱਜਣਗੇ ਪੂਰੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਖੂਬ ਲਾਈਵ ਤਸਵੀਰਾਂ ਔਰ ਪੂਰੇ ਢੋਲ ਨਗਾਰੇ ਵੱਜਣਗੇ ਪੂਰੇ ਬਿਲਕੁਲ ਲਾਈਵ ਤਸਵੀਰਾਂ ਨਾਲ। ਔਰ ਦੇਖ ਸਕਦੇ ਕਿੰਨੀ ਕਿੰਨੀ ਕੁ ਸੰਗਤ ਇੱਥੇ ਪਹੁੰਚੀ ਹੋਈ ਹੈ ਔਰ ਢੋਲ ਨਗਾਰੇ ਪੂਰੇ ਵੱਜਣਗੇ ਅੱਜ, ਦੇਖ ਸਕਦੇ ਲਾਈਵ ਤਸਵੀਰਾਂ ਦੇ ਨਾਲ। ਸ਼ੰਕਰ ਭੋਲੇਨਾਥ ਦੇ ਵਿਆਹ ਤੇ ਪਹੁੰਚੇ ਹੈਗੇ ਆ ਔਰ ਸੰਗਤ ਪੂਰੀ ਨੱਚ ਧੂਮ ਕੇ ਪੂਰਾ ਆਪਣੇ ਆਪ ਨੂੰ ਇੰਜੋਇਮੈਂਟ ਕਰ ਰਹੀ ਹੈ ਬਿਲਕੁਲ ਲਾਈਵ ਤਸਵੀਰਾਂ ਦੇ ਨਾਲ। ਹੁਣ ਅਸੀਂ ਤੁਹਾਨੂੰ ਭੋਲੇਨਾਥ ਦੇ ਦਰਸ਼ਨ ਕਰਾਵਾਂਗੇ। ਪਹਿਲਾਂ ਮੈਂ ਕੈਮਰਾਮੈਨ ਭਾਈ ਨੂੰ ਕਹੂੰਗਾ ਪਹਿਲਾਂ ਭੋਲੇਨਾਥ ਦਿਖਾਏ ਜਾਣ, ਜਿਨ੍ਹਾਂ ਨੇ ਭੋਲੇਨਾਥ ਨੇ ਸਿਹਰਾ ਬੰਨਿਆ ਹੋਇਆ। ਬਿਲਕੁਲ ਤੁਸੀਂ ਅਮੇਜ਼ਿੰਗ ਟੀਵੀ ਤੇ ਲਾਈਵ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਦਰਬਾਰ ਔਰ ਕਿੰਨਾ ਸੋਹਣਾ ਸਿਹਰਾ ਭੋਲੇਨਾਥ ਦਾ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ।
ਔਰ ਦੇਖ ਸਕਦੇ ਹੋ ਕਿੰਨੀਆਂ ਕੁ ਸੰਗਤਾਂ ਪਹੁੰਚੀਆਂ ਹੋਈਆਂ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਜੈ ਭੋਲੇਨਾਥ, ਹਰ ਹਰ ਮਹਾਦੇਵ। ਕੀ ਕਹਿਣਾ ਚਾਹੋਗੇ ਜੈ ਭੋਲੇਨਾਥ ਦਾ ਦਰਬਾਰ ਤੇ ਪਹੁੰਚੇ ਹੋ?
ਦਰਬਾਰ ਤੇ ਕੁਝ ਨਹੀਂ ਕਹਿਣਾ ਚਾਹੂੰਗਾ ਕਿ ਇਹ ਮੈਂ ਕੁਝ ਬੋਲਣ ਤੋਂ ਸ਼ਬਦ ਹੀ ਨਹੀਂ ਹੈਗੇ ਕਹਿਣ।
ਨਹੀਂ, ਅੱਜ ਭੋਲੇਨਾਥ ਦੇ ਦਰਬਾਰ ਤੇ ਪਹੁੰਚੇ ਹੋ ਔਰ ਅੱਜ
ਬਹੁਤ ਖੁਸ਼ੀ ਹੈ, ਬਹੁਤ ਬਹੁਤ, ਮਤਲਬ ਕਿ ਇੰਨੀ ਕੁ ਖੁਸ਼ੀ ਹੈ, ਮਤਲਬ ਕਿ ਅਸੀਂ ਦੱਸ ਨਹੀਂ ਸਕਦੇ ਕਿ ਕਿੰਨੀ ਕੁ।
ਭੋਲੇਨਾਥ ਦਾ ਸਿਹਰਾ ਵੀ ਲੱਗਿਆ ਹੋਇਆ ਔਰ ਢੋਲ ਧਮਾਕੇ ਵੀ ਪੂਰੇ ਵੱਜਦੇ ਪਏ ਆ।
ਪੂਰੇ ਐਂਡ, ਮਤਲਬ ਕਿ ਇੱਥੇ ਦਾ ਕੁਝ ਨਹੀਂ ਹੋ ਰਿਹਾ, ਉੱਪਰ ਤਬਾਹੀ ਹੋ ਰਹੀ ਹੋਣੀ ਹੈ।
ਸ਼ਮਸ਼ਾਨ ਸਾਰਿਆਂ ਦੀ ਸ਼ਾਨ।
ਸ਼ਮਸ਼ਾਨ, ਬਿਲਕੁਲ।
ਸ਼ਾਨ ਹੈਗੀ ਨਾ?
ਭੋਲਾਨਾਥ, ਬਿਲਕੁਲ ਬਿਲਕੁਲ ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੇ, ਅੱਛੇ ਕਰਮ ਕਰੋ, ਭਗਤੀ ਕਰੋ, ਲੀਨ ਰਹੋ, ਸ਼ਾਂਤ ਰਹੋ, ਗੁੱਸਾ ਨਾ ਕਰੋ, ਕਿ ਬਹੁਤ ਕੁਝ ਮੈਨੂੰ
ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ੇ ਦੀ ਦਲਦਲ 'ਚ ਫਸੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਓ ਯਾਰ, ਨਸ਼ਾ ਕੁਛ ਨਾ ਕਰੋ। ਦੇਖੋ, ਨਸ਼ਾ 'ਚ ਕੁਛ ਨਹੀਂ ਪਿਆ। ਨਸ਼ਾ ਕਰਨਾ ਤਾਂ ਭਗਤੀ ਦਾ ਕਰੋ ਜਵਾਨੀ ਦੇ ਵਿੱਚ, ਕਿ ਐਂਡ ਵੇਲੇ ਟਾਈਮ ਤੁਹਾਨੂੰ ਪਤਾ ਲੱਗੇ ਕਿ ਹਾਂ ਵੀ ਤੁਸੀਂ ਰੱਬ ਨੂੰ ਪ੍ਰਾਪਤ ਕੀਤਾ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਨੌਜਵਾਨ ਨੇ ਸਾਡੇ ਵੀਰ ਨੇ ਔਰ ਬਹੁਤ ਅੱਛਾ ਲੱਗਦਾ ਹੈਗਾ ਜਦੋਂ ਇਸ ਤਰ੍ਹਾਂ ਦੀ ਅਪਡੇਟ ਅਸੀਂ ਆਪਣੇ ਅਮੇਜ਼ਿੰਗ ਟੀਵੀ ਚੈਨਲ ਦਿਖਾਉਂਦੇ ਆ। ਅਸੀਂ ਹੋਰ ਵੀ ਦਿਖਾਉਂਦੇ ਤੁਹਾਨੂੰ, ਅੰਦਰ ਭੋਲੇਨਾਥ ਦਾ ਦ੍ਰਿਸ਼ ਦਿਖਾਉਂਦੇ ਤੁਹਾਨੂੰ, ਜਿੱਥੇ ਕਿ ਭੋਲੇਨਾਥ ਤੁਹਾਨੂੰ ਬਿਲਕੁਲ ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਵਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ। ਔਰ ਦੇਖ ਸਕਦੇ ਹੋ ਕਿ ਕਿੰਨਾ ਕੁ ਸੋਹਣਾ ਦਰਬਾਰ, ਕਿੰਨਾ ਕੁ ਸੋਹਣਾ ਭੋਲੇਨਾਥ ਦਾ ਦ੍ਰਿਸ਼ ਹੈ। ਔਰ ਲਗਾਤਾਰ ਸਵੇਰ 3:30, 4 ਵਜੇ ਦੇ ਭੋਲੇਨਾਥ ਨੂੰ ਇੱਦਾਂ ਹੀ ਔਰ ਸਾਰੀ ਰਾਤ, ਅਗਲਾ ਦਿਨ ਵੀ ਪੂਰੀ ਤਰ੍ਹਾਂ ਇਸ ਤਰ੍ਹਾਂ ਹੀ ਭੋਲੇਨਾਥ ਨੂੰ ਇੱਦਾਂ ਹੀ ਸੇਵਾ ਕਰਦੇ ਰਹਿਣਗੇ ਜਿੰਨੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਹੁਣ ਅਸੀਂ ਤੁਹਾਨੂੰ ਮੰਨੂ ਚਾਵਲਾ ਸ਼ਿਵ ਦਾ ਨੰਦੀ ਨਾਲ ਆਪਾਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਤੁਸੀਂ ਜਿੱਥੇ ਕਿ ਮੰਨੂ ਚਾਵਲਾ ਜਿਹੜਾ ਭੋਲੇਨਾਥ ਦਾ ਸ਼ਿੰਗਾਰ ਕਰਦੇ ਹੋਏ ਸਾਹਮਣੇ ਨਜ਼ਰ ਆ ਰਹੇ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਕਿੰਨੀਆਂ ਬੈਠੀਆਂ ਹੋਈਆਂ ਨੇ ਔਰ ਬਿਲਕੁਲ ਉਹ ਲਾਈਵ ਆਪਣੇ ਆਪਣੇ ਫੋਨਾਂ ਦੇ ਉੱਤੇ ਲਾਈਵ ਚਲਾਉਂਦੇ ਪਏ ਨੇ।
ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅਮੇਜ਼ਿੰਗ ਟੀਵੀ ਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਧੂਣੇ ਤੇ ਬਹਿੰਦੇ ਨੇ, ਉਸ ਤੋਂ ਬਾਅਦ ਭੋਲੇਨਾਥ ਦਾ ਸ਼ਿੰਗਾਰ ਕਰਦੇ ਨੇ। ਗੱਲਬਾਤ ਕਰਦੇ ਹੈਗੇ ਆ। ਮਨੂ ਚਾਵਲਾ ਜੀ, ਜੈ ਭੋਲੇਨਾਥ, ਹਰ ਹਰ ਮਹਾਦੇਵ।
ਜੈ ਭੋਲੇਨਾਥ ਜੀ, ਹਰ ਹਰ ਮਹਾਦੇਵ ਜੀ।
ਅੱਜ ਫਿਰ ਸ਼ਿਵਰਾਤਰੀ ਆ ਗਈ ਹੈ ਜੀ ਫਿਰ।
ਹਾਂਜੀ, ਤੇ ਜਿੰਦਾ ਸਾਲਾਂ ਤੋਂ ਇੰਤਜ਼ਾਰ ਹੁੰਦਾ ਹੈ, ਤਾਂ ਅੱਜ ਉਹ ਕਹਿੰਦਾ ਸ਼ੁਭ ਅਵਸਰ, ਸ਼ੁਭ ਦਿਨ ਅੱਜ ਆ ਗਿਆ ਭੋਲੇ ਸ਼ੰਕਰ ਦਾ, ਤੇ ਉਹਨਾਂ ਦੇ ਸਾਰੀ ਸੰਗਤਾਂ ਭੋਲੇ ਸ਼ੰਕਰ ਨੂੰ ਮਿਲਣ ਜਾ ਰਹੀ ਹੈ।
ਤੇ ਹਾਂਜੀ ਹਾਂਜੀ ਹਾਂ ਹਾਂਜੀ
ਆਪਣੇ ਆਪਣੇ ਵੱਖ-ਵੱਖ ਤਰੀਕੇ ਦੇ ਨਾਲ ਭੋਲੇ ਸ਼ੰਕਰ ਨੂੰ ਮਨਾ ਰਹੀ ਹੈ। ਕੋਈ ਜਲ ਚੜਾ ਰਿਹਾ ਹੈ, ਕੋਈ ਭੋਲੇ ਨੂੰ ਮਨਾ ਰਿਹਾ ਹੈ, ਕੋਈ ਇੱਧਰ ਅਰਦਾਸਾਂ ਲਾ ਰਿਹਾ ਹੈ, ਕੋਈ ਬੇਲਪੱਤਰ ਚੜਾ ਰਿਹਾ ਹੈ, ਕੋਈ ਰੁਦਰ ਅਭਿਸ਼ੇਕ ਕਰਾ ਰਿਹਾ ਹੈ।
ਜੀ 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 ਹੂੰ
ਹਰ ਤਰੀਕੇ ਨਾਲ ਭੋਲੇ ਸ਼ੰਕਰ ਨੂੰ ਮਨਾਇਆ ਜਾ ਰਿਹਾ ਕਿ ਭੋਲੇਨਾਥ ਮੰਨ ਜਾਵੇ।
ਹਾਂ ਜੀ
ਦੇਖੋ, ਭੋਲੇ ਸ਼ੰਕਰ ਹੈ, ਉਹ ਤੇ ਫਿਰ ਵੀ ਮੰਨ ਜਾਂਦੇ, ਉਹ ਕਹਿੰਦੇ ਇੱਕ ਲੋਟਾ ਜਲ ਚੜਾ ਦੇ, ਉਹ ਚੀਜ਼ ਮੈਂ ਮੰਨ ਗਿਆ, ਸਮਝੇ।
ਹਾਂ ਹਾਂ। ਅੱਜ ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੈ। ਕੋਈ
ਸੰਗਤ ਬਹੁਤ ਬਾਹਰ ਹੈ ਖੜ ਕੇ ਨੱਚ ਨੱਚ ਟੱਪ ਰਹੀ ਹੈ ਜੀ।
ਦੇਖੋ, ਇਹ ਸੰਗਤ ਭੋਲੇ ਸ਼ੰਕਰ ਦੀ ਹੈ। ਜੇ ਵਿਆਹ ਕਹਿੰਦਾ ਮੈਂ ਵਿਆਹ ਕਹਿੰਦਾ, ਜੇ ਆਪਾਂ ਸ਼ਿਵਰਾਤਰੀ ਮਨਾ ਰਹੇ ਹਾਂ, ਸ਼ਿਵ ਦੀ ਰਾਤਰੀ ਹੈ, ਠੀਕ ਹੈ, ਤੇ ਉਹ ਸ਼ਿਵਰਾਤਰੀ ਹੈ ਤੇ ਸਾਰੀ ਕਹਿੰਦਾ ਮਤਲਬ ਲੁਧਿਆਣਾ ਤੇ ਛੱਡ ਦਿਓ, ਪੂਰਾ ਵਰਲਡ ਵਿੱਚ ਹੀ ਸ਼ਿਵਰਾਤਰੀ ਮਨਾਈ ਜਾਂਦੀ ਹੈ, ਠੀਕ ਹੈ।
ਹੂੰ
ਸਾਰੀ ਜਗ੍ਹਾ ਕਹਿੰਦਾ ਧੂਮ ਧੜਾਕੇ ਨਾਲ ਕਹਿੰਦਾ ਮਤਲਬ ਬਾਬੇ ਦੀ ਸ਼ਿਵਰਾਤਰੀ ਹੈ, ਕਹਿੰਦਾ ਭੰਗੜੇ ਪਾ ਪਾ ਕੇ, ਢੋਲ ਲਾ ਲਾ ਕੇ, ਕਹਿੰਦਾ ਨੱਚ ਨੱਚ ਕੇ ਕਹਿੰਦਾ ਮਨਾਈ ਜਾਂਦੀ। ਭੋਲੇ ਸ਼ੰਕਰ ਦਿਖਾਈ ਜਾਂਦਾ, ਭੋਲੇ ਸ਼ੰਕਰ ਤੁਹਾਡੀ ਬਰਾਤ ਆ ਸੀ, ਸਮਝੇ।
ਹੂੰ
ਇੱਥੇ ਜਿਹੜੇ ਬਰਾਤੀ ਹੈਗੇ ਆ, ਜਿਹੜਾ ਆਪਾਂ ਬਰਾਤੀ ਕਹਿੰਦਾ ਆਪਣੇ ਵਿਆਹ 'ਚ ਬਰਾਤੀ ਬੁਲਾਉਂਦੇ ਹਾਂ, ਉਹ ਨਿਮੰਤਰਣ ਦੇ ਦੇ ਕੇ, ਉਹ ਸਾਦਾ ਕਰ ਕਰਕੇ ਕਿ ਵਿੱਚ ਰੁੱਸ ਰੁੱਸ ਵੀ ਜਾਂਦੇ ਆ।
ਹੂੰ ਹੂੰ
ਭੋਲੇ ਸ਼ੰਕਰ ਕਹਿੰਦੇ ਆ ਸਾਰੇ ਆਪਣੇ ਆਉਣ ਦੇ, ਭਾਵੇਂ ਕੋਈ ਵਿਰੋਧੀ ਹੋਵੇ, ਭਾਵੇਂ ਕਿ ਜਿਹੜਾ ਮਰਜ਼ੀ ਹੋਵੇ, ਸਹੀ ਹੈ, ਭੋਲੇ ਸ਼ੰਕਰ ਹੈ।
ਹੂੰ ਹੂੰ ਜੀ ਹੂੰ। ਤੇ ਨਾਲ ਇਹ ਸ਼ਿਵਰਾਤਰੀ ਜਿਹੜੀ ਆਈ ਹੈ 144 ਸਾਲਾਂ ਬਾਅਦ ਆਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਸ਼ੁਭ ਅਵਸਰ 144 ਸਾਲ ਬਾਅਦ ਜਿਹੜਾ ਪ੍ਰਯਾਗਰਾਜ ਵਿੱਚ ਮਹਾਕੁੰਭ ਲੱਗਿਆ, ਠੀਕ ਹੈ। ਅੱਜ ਸ਼ਾਹੀ ਇਸ਼ਨਾਨ ਸਭ ਤੋਂ ਕਹਿਣਾ ਮੈਂ ਲਾਸਟ, ਠੀਕ ਹੈ, ਅੱਜ ਦੇ ਦਿਨ, ਅਤੇ ਉਸੇ ਦਿਨ ਸ਼ਿਵਰਾਤਰੀ।
ਜੀ
ਜਿਹੜੀ ਸ਼ਿਵਰਾਤਰੀ ਕਿਹਦੀ ਮਨਾਈ ਜਾਂਦੀ ਹੈ? ਭੋਲੇ ਸ਼ੰਕਰ ਦੀ।
ਜੀ
ਅਤੇ ਗੰਗਾ ਮਾਈ ਕਿੱਥੋਂ ਆਉਂਦੇ? ਭੋਲੇ ਸ਼ੰਕਰ ਜਟਾ 'ਚੋਂ।
ਜੀ
ਅਤੇ ਉਹ ਜਟਾਧਾਰੀ ਦੇ ਜਟਾ 'ਚੋਂ ਗੰਗਾ ਮਈਆ ਆ ਰਹੀ ਹੈ, ਅਤੇ ਫਿਰ ਉਹ ਗੰਗਾ ਮਈਆ ਭੋਲੇ ਸ਼ੰਕਰ ਦੀ ਹੈ, ਅਤੇ ਫਿਰ ਕਹਿੰਦਾ ਮਤਲਬ ਉਹਨਾਂ ਦੀ ਅੱਜ ਸ਼ਿਵਰਾਤਰੀ ਹੈ, ਅਤੇ ਫਿਰ ਉਹ ਫਿਰ ਸਭ ਤੋਂ ਵੱਡਾ ਤਿਉਹਾਰ ਹੋ ਗਿਆ ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਹੋ ਗਈ, ਮਹਾ ਤੋਂ ਮਹਾ। ਅਤੇ ਇਹ ਤਾਂ ਆਪਾਂ ਕਿਸਮਤ ਵਾਲੇ ਹਾਂ, ਭੋਲੇ ਸ਼ੰਕਰ ਨੇ ਇਹ ਮੌਕਾ ਦਿੱਤਾ ਕਿ ਸਾਰੀ ਸੰਗਤ ਦੀ ਇਕੱਠੀ ਹੋਈ ਹੈ, ਦੁਬਾਰਾ ਮੌਕਾ ਨਹੀਂ ਆਉਣਾ। ਸ਼ਿਵਰਾਤਰੀ ਤਾਂ ਹਰ ਸਾਲ ਆਉਣੀ ਹੈ, ਸਾਲ 'ਚ ਦੋ ਵਾਰੀ ਆਉਂਦੀ ਹੈ। ਇੱਦਾਂ ਤਾਂ ਕਹਿੰਦਾ ਹਰ ਮਹੀਨੇ ਆਉਂਦੀ, ਹਰ ਰਾਤ ਨੂੰ ਆਉਂਦੀ ਹੈ। ਆਪਾਂ ਰਾਤ ਨੂੰ ਸੁਣਦੇ ਹਾਂ, ਉਹ ਹਰ ਰਾਤ ਸ਼ਿਵ ਦੀ ਰਾਤਰੀ ਹੈ, ਸਮਝ, ਸ਼ਿਵਰਾਤਰੀ ਹੋ ਗਈ।
ਹੂੰ ਹੂੰ। ਤੇ ਫਿਰ ਭੋਲੇਨਾਥ ਦਾ ਫਿਰ ਇੱਥੇ ਸਿਹਰਾ ਵੀ ਲੱਗੂਗਾ ਜੀ ਹੁਣ?
ਯਾਰ ਦੇਖੋ, ਜੇ ਬਾਬਾ ਹੁਣ ਦੂਲ੍ਹਾ ਬਣੂਗਾ ਤਾਂ ਸਿਹਰਾ ਲੱਗੂਗਾ ਹੀ।
ਜੀ। ਤੇ ਫਿਰ ਰਾਤ ਨੂੰ ਫਿਰ ਭੰਗੜੇ ਪੈਣਗੇ ਜੀ?
ਜੇ ਪੂਰੇ ਪਾਉਂਗੇ, ਉਹ ਤਾਂ ਹੁਣੇ ਹੀ ਪੈਂਦੇ ਪਏ ਆ।
ਆਹੋ, ਨਹੀਂ ਸੰਗਤਾਂ ਪਾ ਰਹੀਆਂ ਆਪਣੇ ਵੱਲੋਂ ਪੂਰੀ ਟੀਮ।
ਅਤੇ ਆਪਾਂ ਤਾਂ ਹੁਣ ਕਰ ਹੁਣੇ ਪਾ ਲੈਂਦੇ ਅਸੀਂ ਇੱਥੇ ਬੈਠੇ ਬੈਠੇ, ਅਸੀਂ ਤਿਆਰੀ ਭੋਲੇ ਸ਼ੰਕਰ ਦੇ। ਜੇ
ਤੇ ਆਈ ਹੋਈ ਸੰਗਤਾਂ ਦਾ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਚਾਹੋਗੇ?
ਦੇਖੋ, ਬਾਕੀ ਤੇ ਭੋਲੇ ਸ਼ੰਕਰ ਬੈਠੇ ਹੈ, ਇਹਨਾਂ ਦਾ ਆਦੇਸ਼ ਚੱਲਣਾ ਸਭ ਜਗ੍ਹਾ, ਠੀਕ ਹੈ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਕਿਹਾ ਗਿਆ ਕਿ ਇੱਧਰ ਇਹ ਜਿਹੜਾ ਦਰਬਾਰ ਹੈ ਸ਼ਮਸ਼ਾਨ ਦੇ ਵਿੱਚ, ਪ੍ਰਾਚੀਨ ਸ਼ਿਵ ਮੰਦਿਰ ਸ਼ਮਸ਼ਾਨ ਘਾਟ, ਜਿੱਥੇ ਕਿ ਕਾਫੀ ਸਾਲਾਂ ਤੋਂ ਭੋਲੇ ਸ਼ੰਕਰ ਜੀ ਆਪ ਹੀ ਇਹ ਸਾਰਾ ਕੁਝ ਕਰਵਾ ਰਹੇ, ਕਿਉਂਕਿ ਇਹ ਮਾਲਕ ਹੈ ਸਾਰੇ ਦੇ, ਅਸੀਂ ਨਹੀਂ, ਭੋਲੇ ਸ਼ੰਕਰ ਮਾਲਕ ਹੈ। ਇਨਸਾਨ ਨੂੰ ਜ਼ਿੰਮੇਵਾਰੀ ਮਿਲਦੀ ਹੈ, ਮਾਲਕ ਦਿੰਦਾ ਦਿੰਦਾ ਦਿੰਦਾ। ਚਾਬੀ ਇਹਦੇ ਹੱਥ ਹੈ, ਸਾਡੇ ਹੱਥ ਨਹੀਂ ਹੈ, ਕਿਉਂਕਿ ਇਹ ਤਾਂ ਚਾਬੀ ਭਰਦਾ ਹੈ, ਜਿੰਨੀ ਚਾਬੀ ਭਰੀ ਉਹਨੇ ਹੀ ਚੱਲਣਾ, ਸਮਝੇ। ਤੇ ਮਾਲਕ ਕਹਿੰਦਾ ਚਾਬੀ ਨੂੰ ਸਹੀ ਢੰਗ ਨਾਲ ਯੂਜ਼ ਕਰ, ਜਿਹੜੇ ਜਿੱਥੇ ਭਰੀ ਗਈ ਉਸ ਜਗ੍ਹਾ ਲੱਗੇ, ਚਾਬੀ ਫਿਰ ਦੁਬਾਰਾ ਭਰੀ ਜਾਊਗੀ। ਤੇ ਮਾਲਕ ਹੈ। ਹੁਣ ਆਪਾਂ ਸੀਪੀ ਸਾਹਿਬ ਨੂੰ ਦਰਖਾਸਤ ਦੇ ਕੇ ਕਿ ਨਾ ਅਸੀਂ ਬੇਨਤੀ ਕੀਤੀ ਗਈ ਸੀ ਕਿ ਇਹ ਦਰਬਾਰ ਦੇ ਵਿੱਚ VIP, VVIP, normal ਇਨਸਾਨ ਸਾਰੇ, ਕਹਿੰਦਾ ਮਤਲਬ ਛੋਟੇ ਤੋਂ ਲੈ ਕੇ ਵੱਡੇ ਇਨਸਾਨ ਤੱਕ ਹਰ ਇਨਸਾਨ ਨੇ ਭੋਲੇ ਸ਼ੰਕਰ ਨੂੰ ਮਿਲਣ ਲਈ ਆਉਣਾ ਹੀ ਆਉਣਾ ਹੈ, ਕਿਉਂਕਿ ਭੋਲੇ ਸ਼ੰਕਰ ਇੱਕ ਐਸੇ ਹੈ, ਇਹਨਾਂ ਲਈ ਅੱਗੇ ਕੋਈ ਰਾਜ ਨਹੀਂ, ਕੋਈ ਨੀਤੀ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰੇ ਇੱਕ ਬਰਾਬਰ ਹੈ। ਕਿਉਂਕਿ ਉਹ ਵੱਡਾ ਵੀ ਭੋਲੇ ਸ਼ੰਕਰ ਨੇ ਬਣਾਇਆ, ਸਮਝੇ। ਉਹ ਉਦ ਤੱਕ ਵੱਡਾ ਹੈ ਜਦ ਤੱਕ ਉਹਦੇ ਹੰਕਾਰ ਨਹੀਂ ਹੈ। ਜੋ ਹੰਕਾਰ ਆ ਗਿਆ, ਭੋਲੇ ਸ਼ੰਕਰ ਨੇ ਨਾਲ ਹੀ ਕਹਿੰਦਾ ਸੂਈ ਮਾਰਦਾ ਗੁਬਾਰਾ, ਕਹਿੰਦਾ ਫੁੱਸ ਹੋ ਜਾਂਦਾ। ਭੋਲੇ ਸ਼ੰਕਰ ਹੈ, ਉਹ ਕਹਿੰਦਾ ਮੈਂ ਬਣਾ ਵੀ ਸਕਦਾ ਤੇ ਉਡਾ ਵੀ ਸਕਦਾ। ਤੇ ਇਸ ਕਰਕੇ ਭੋਲੇ ਸ਼ੰਕਰ ਦਰਬਾਰ ਦੇ ਵਿੱਚ ਪ੍ਰੇਮ ਦੇ ਨਾਲ। ਤੇ ਆਪਾਂ ਹੁਣ ਸੀਪੀ ਸਾਹਿਬ ਨੂੰ ਅਰਦਾਸ ਵੀ ਕੀਤੀ, ਸੀਪੀ ਸਾਹਿਬ ਕਿ ਭੋਲੇ ਸ਼ੰਕਰ ਦੇ ਦਰਬਾਰ ਦੇ ਵਿੱਚ ਤੁਸੀਂ ਆਪ ਤੇ ਆਉਣਾ ਹੀ ਆਉਣਾ, ਆਪਾਂ ਤਾਂ ਕਿਸਮਤ ਵਾਲੇ ਹੋਵਾਂਗੇ, ਠੀਕ ਹੈ। ਭੋਲੇ ਸ਼ੰਕਰ ਦੇ ਦਰਬਾਰ 'ਚ ਮੌਕਾ ਮਿਲਿਆ, ਕਿਉਂਕਿ ਇਹ ਮੌਕੇ ਤੇ ਚਲੋ ਦੁਬਾਰਾ ਨਹੀਂ ਮਿਲਦੇ, ਸਮਝੇ। ਚਲੋ ਪਰਮਾਤਮਾ ਸਭ ਉਹਨਾਂ ਦੇ ਹੱਥ 'ਚ ਹੈਗਾ, ਠੀਕ ਹੈ। ਤੇ ਇਸ ਕਰਕੇ ਸੀਪੀ ਸਾਹਿਬ ਨੇ ਤੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਤੇ ਚਿੰਤਾ ਨਾ ਕਰੋ, ਅਸੀਂ ਤੇ ਪਹੁੰਚਾਂਗੇ ਪਹੁੰਚਾਂਗੇ, ਪਲੱਸ ਤੁਹਾਡੀ ਪੂਰੀ ਪੁਲਿਸ ਫੋਰਸ ਪਹੁੰਚੂਗੀ। ਹਾਲੇ ਤੱਕ ਮੇਰੇ ਹਿਸਾਬ ਦੇ ਨਾਲ 2 ਤੋਂ 4 ਮੁਲਾਜ਼ਮ ਪਹੁੰਚੇ ਹੋ ਰਹੇ ਆ, ਉਹ ਵੀ ਅਸੀਂ ਫੋਨ ਕਰ ਕਰਕੇ ਮੁਲਾਜ਼ਮ, ਕਿਉਂਕਿ ਭੀੜ ਘੱਟੋ ਘੱਟ ਸਵੇਰ ਦੇ ਘੱਟੋ 25-30 ਬੰਦਾ, 25-30 ਹਜ਼ਾਰ ਬੰਦਾ ਹੋ ਚੁੱਕਾ ਆ ਕਿ ਸਵੇਰ ਤੋਂ ਸਮਝੋ ਸਵੇਰੇ 2 ਵਜੇ, ਹਾਂ ਤੜਕੇ 2 ਵਜੇ ਤੋਂ ਲੈ ਕੇ ਹੁਣ ਤੁਸੀਂ ਦੇਖ ਲਓ ਟਾਈਮ ਕੀ ਹੋ ਗਿਆ, 3:15, ਤੇ 3:15 ਤੱਕ ਕਾਫੀ ਸੰਗਤ ਦੇਖੋ ਲੰਗਰ ਤੇ ਭੋਲੇ ਸ਼ੰਕਰ ਦੇ ਚੱਲ ਹੀ ਰਿਹਾ ਅਟੂਟ, ਉਹ ਸਾਨੂੰ ਪਤਾ ਹੀ ਨਹੀਂ ਕਿੱਥੋਂ ਕੀ ਕੀ ਸਿਸਟਮ ਚੱਲ ਰਿਹਾ ਤੇ ਮਾਲਕ ਹੈ। ਬਾਕੀ ਉਹ ਭੋਲੇ ਸ਼ੰਕਰ ਆਪਣੇ ਆਪ ਹੀ ਸਾਰਾ ਕੁਝ ਸਿਕਿਉਰਿਟੀ ਉਹ ਸਾਰਾ ਸਿਸਟਮ ਆਪ ਸਾਂਭ ਰਹੇ ਆ। ਫਿਰ ਵੀ ਸੀਪੀ ਸਾਹਿਬ ਨੂੰ ਚਾਹੀਦਾ ਕਿ ਇੱਧਰ ਜਿਸ ਦਰਬਾਰ ਦੇ ਵਿੱਚ ਜ਼ਿਆਦਾ ਸੰਗਤ ਆ ਰਹੀ, ਜਿਸ ਦਰਬਾਰ ਦੇ ਵਿੱਚ, ਕਿਉਂਕਿ ਇੱਥੇ ਅੱਜ ਤੋਂ 5 ਸਾਲ ਪਹਿਲੇ ਇੱਕ ਵਾਰੀ ਹਮਲਾ ਵੀ ਹੋ ਚੁੱਕਾ ਹੋਇਆ ਕਿ ਉਹ ਖਾਲਿਸਤਾਨੀਆਂ ਵੱਲੋਂ ਹਮਲਾ ਹੋਇਆ ਸੀ ਇਸ ਦਰਬਾਰ ਦੇ ਵਿੱਚ, ਕਿਉਂਕਿ ਉਹਨਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਕਿਉਂਕਿ ਇਹ ਦਰਬਾਰ ਐਸਾ ਹੈ, ਇੱਥੇ ਜ਼ਿਆਦਾਤਰ ਹਰ ਤਰ੍ਹਾਂ ਰਾਜਨੀਤਿਕ ਪਾਰਟੀਆਂ ਪਹੁੰਚਦੀ ਹੈ, ਰਾਜਨੀਤਿਕ ਧਾਰਮਿਕ ਸੰਸਥਾ ਹਰ 'ਚ ਪਹੁੰਚਦੇ ਹੈ, ਕਿਉਂਕਿ ਉਹ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਹੈ ਕਿ ਇੱਧਰ ਉਹ ਵੈਸੇ ਹੀ ਕਹਿੰਦਾ ਮਤਲਬ ਵਿਰੋਧੀ ਪਾਰਟੀ, ਕਹਿੰਦਾ ਵਿਰੋਧੀ, ਉਹ ਉਹਨਾਂ ਨੂੰ ਮੌਕਾ ਚਾਹੀਦਾ ਜੋ ਧਾਰਮਿਕ ਪ੍ਰੋਗਰਾਮ ਹੁੰਦਾ ਕੋਈ ਨਾ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕਰਦੇ, ਮਗਰ ਭੋਲੇ ਸ਼ੰਕਰ ਦੇ ਕੰਮ 'ਚ ਕੋਈ ਵਿਘਨ ਨਹੀਂ ਪਾ ਸਕਦਾ। ਭੋਲੇ ਸ਼ੰਕਰ ਐਸੇ ਹੈ, ਠੀਕ ਹੈ, ਉਹ ਤੇ ਬਸ ਮਾੜੀ ਇੱਧਰ ਦ੍ਰਿਸ਼ਟੀ ਪਾਣੀ ਹੈ, ਉਹਨਾਂ ਨੇ ਆਪਣਾ ਤੀਸਰਾ ਨੇਤਰ ਖੋਲ੍ਹਣਾ, ਉੱਥੇ ਬੈਠਾ ਬੈਠਾ ਸਵਾਹ ਕਰ ਦੇਣਾ ਉਹਨੂੰ, ਠੀਕ ਹੈ। ਤੇ ਬਾਕੀ ਭੋਲੇ ਸ਼ੰਕਰ ਬੈਠੇ ਹੈ, ਸਭ ਜੈ ਸ਼ੰਕਰ ਹੋਣੀ ਹੈ। ਠੀਕ ਹੈ, ਹਰ ਹਰ ਮਹਾਦੇਵ। ਨਾਲੇ ਅੱਜ ਸ਼ਿਵਰਾਤਰੀ ਹੈ, ਨਾਲੇ ਮੈਂ ਵਧਾਈਆਂ ਦੇਣਾ ਭੁੱਲ ਹੀ ਗਿਆ। ਆਪਾਂ ਸਾਰਿਆਂ ਨੂੰ ਭੋਲੇ ਸ਼ੰਕਰ ਨੇ ਆਪਣੇ ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਮੌਕਾ ਦਿੱਤਾ ਹੈ ਤੇ ਆਪਣੇ ਦਰਬਾਰ 'ਚ ਆਉਣ ਦਾ। ਤੇ ਆਪਾਂ ਸ਼ਿਵਰਾਤਰੀ ਦੇ ਹਰ, ਚਲੋ ਜ਼ਰੂਰੀ ਨਹੀਂ ਹੈ ਕਿ ਸ਼ਮਸ਼ਾਨ ਪਹੁੰਚ ਪਾਓ, ਆਪਣੇ ਘਰ ਦੇ ਨੇੜੇ ਜਿਹੜਾ ਦਰਬਾਰ ਹੈਗਾ ਉੱਥੇ ਵੀ ਪਹੁੰਚੋ, ਭੋਲੇ ਸ਼ੰਕਰ ਦਾ ਗੁਣਗਾਨ ਕਰੋ, ਭੋਲੇ ਸ਼ੰਕਰ ਸ਼ੁਕਰਾਨਾ ਕਰੋ ਕਿ ਬਾਬਾ ਤੁਸੀਂ ਸਾਨੂੰ ਜਿਹੜਾ ਇਹ 11 ਨੰਬਰ ਦੀ ਬੱਸ, ਜਿਹੜਾ ਪੰਜ ਤੱਤਵਾ ਸਰੀਰ, ਸਮਝੇ, ਇਹ ਜਿਹੜਾ ਯਾਨ ਦਿੱਤਾ, ਯਾਨ ਹੀ ਹੈ, ਅਸੀਂ ਇਸੀ ਯਾਨ ਥਰੂ ਆਤਮਾ ਦਾ ਸਫ਼ਰ ਕਰ ਰਹੇ ਹਾਂ, ਪਰਮਾਤਮਾ ਦਰਬਾਰ 'ਚ ਆ ਰਹੇ ਹਾਂ, ਯਾਨ ਥਰੂ ਆ ਰਹੇ ਹਾਂ, ਕੱਲੀ ਆਤਮਾ ਤੇ ਚੱਲ ਕੇ ਨਹੀਂ ਆ ਰਹੀ, ਸਮਝੇ। ਇਸ ਕਰਕੇ ਮਾਲਕ ਦਾ ਸ਼ੁਕਰ ਕਰੋ, ਵਧੀਆ ਹੈ। ਆਪਾਂ ਅੱਜ ਸਾਰੇ ਸ਼ਾਮੀ ਪਹੁੰਚੀਏ, ਸਮਝੇ, ਇਸ ਭੋਲੇ ਸ਼ੰਕਰ ਦੇ ਦਰਬਾਰ 'ਚ 8 ਵਜੇ ਮਿਲੀਏ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਵਿੱਚ, ਤੇ ਆਪਾਂ ਭੋਲੇ ਸ਼ੰਕਰ ਦੇ ਗੁਣਗਾਨ ਕਰੀਏ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ, ਆਪਣਾ ਜੀਵਨ ਸਫਲ ਕਰੀਏ। ਹਰ ਹਰ ਮਹਾਦੇਵ।
ਜੈ ਭੋਲੇਨਾਥ। ਦੇਖ ਸਕਦੇ ਹੋ ਕਿ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ।